ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਵਾਸ਼ਿੰਗ ਮਸ਼ੀਨ ਦਾ ਬਹੁਤ ਵਧੀਆ ਫੰਕਸ਼ਨ ਦੱਸਣ ਲੱਗੇ ਹਾਂ, ਜਿਹੜਾ ਕਿ ਹਰੇਕ ਮਸ਼ੀਨ ਦੇ ਵਿੱਚ ਆਉਂਦਾ ਏ, ਪਰ ਇਹਨੂੰ ਵਰਤਦਾ ਕੋਈ ਨਹੀਂ ਹੈਗਾ। ਇੱਕ ਦੋ ਪਰਸੈਂਟ ਲੋਕ ਹੋਣੇ ਨੇ ਜਿਹੜੇ ਵਰਤਦੇ ਨੇ। ਅੱਜ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕੀ ਹੈ। ਜਿੱਥੇ ਆਪਾਂ ਪਾਣੀ ਵਾਲੀ ਪਾਈਪ ਲਾਉਂਦੇ ਹਾਂ ਮਸ਼ੀਨ ਦੇ ਵਿੱਚ, ਉਹਦੇ ਹੇਠਾਂ ਇੱਕ ਵਾਟਰ ਸਿਲੈਕਟਰ ਦਾ ਬਟਨ ਲੱਗਿਆ ਹੁੰਦਾ। ਜਦੋਂ ਆਪਾਂ ਇਹਨੂੰ ਇਹ ਸਾਈਡ 'ਤੇ ਰੱਖਾਂਗੇ ਤਾਂ ਇੱਥੇ ਵਾਸ਼ ਲਿਖਿਆ ਹੋਇਆ ਆ ਵਿੱਚ, ਦੇਖੋ ਤੁਸੀਂ, ਇਹਦੇ ਦਿਖ ਰਿਹਾ ਹੋਣਾ ਤੁਹਾਨੂੰ। ਤੇ ਜਦੋਂ ਇਹਨੂੰ ਆਪਾਂ ਦੂਸਰੀ ਸਾਈਡ ਕਰ ਦਿੰਦੇ ਹਾਂ ਤਾਂ ਇੱਥੇ ਸਪਿਨ ਲਿਖਿਆ ਆ ਜਾਂਦਾ। ਠੀਕ ਹੈ, ਚਲੋ ਹੁਣ ਤੁਹਾਨੂੰ ਮੈਂ ਇਹ ਇੱਕ ਵਾਰੀ ਚਲਾ ਕੇ ਦਿਖਾਉਣਾ। ਤੇ ਆਪਾਂ ਪਹਿਲਾਂ ਟੂਟੀ ਔਨ ਕਰ ਲਈਏ। ਆਹ ਦੇਖੋ ਤੁਸੀਂ, ਜਦੋਂ ਆਪਾਂ ਨੇ ਟੂਟੀ ਔਨ ਕਰੀ ਆ, ਇਹ ਵਾਸ਼ ਵਾਲੀ ਸਾਈਡ ਤੇ ਤਾਂ ਪਾਣੀ ਵਾਸ਼ ਵਾਲੀ ਸਾਈਡ ਤੇ ਆਉਣ ਲੱਗ ਜਾਂਦਾ, ਵਾਸ਼ ਵਾਲੇ ਟੱਬ ਦੇ ਵਿੱਚ ਆਉਣ ਲੱਗ ਜਾਂਦਾ। ਹੁਣ ਜੇ ਇਹਨੂੰ ਆਪਾਂ ਸਪਿਨ ਵਾਲੀ ਸਾਈਡ ਤੇ ਕਰ ਦਾਂਗੇ ਤਾਂ ਪਾਣੀ ਹੈ ਜਿਹੜਾ ਆਪਣਾ ਸਪਿਨ ਵਾਲੀ ਸਾਈਡ ਤੇ ਆਉਣ ਲੱਗ ਜਾਂਦਾ। ਦੇਖੋ, ਇੱਧਰ ਕਰੇ ਤੇ ਇੱਧਰ ਆ ਜਾਣਾ, ਜਦੋਂ ਇਹਨੂੰ ਇਹ ਸਾਈਡ ਤੇ ਕਰਦੇ ਤਾਂ ਸਪਿਨ ਵਾਲੀ ਸਾਈਡ ਤੇ ਪਾਣੀ ਆਉਣ ਲੱਗ ਜਾਂਦਾ। ਇਸ ਤੋਂ ਬਾਅਦ ਆਪਾਂ ਨੇ ਸਿੱਧੇ ਹੀ ਜਿਹੜੇ ਕੱਪੜੇ ਨੇ ਕੱਢ ਕੇ ਬਿਨਾਂ ਕੱਪੜਿਆਂ ਨੂੰ ਨਿਚੋੜੇ ਇਹ ਆਪਾਂ ਸਪਿਨ ਵਾਲੀ ਸਾਈਡ ਤੇ ਪਾ ਦੇਣੇ ਨੇ। ਠੀਕ ਹੈ, ਸਪਿਨ ਵਾਲੀ ਸਾਈਡ ਤੇ ਪਾ ਕੇ ਇਸ ਤੋਂ ਬਾਅਦ ਇਹਦੇ ਉੱਤੇ ਆਪਾਂ ਨੇ ਜਿਹੜਾ ਆਪਣਾ ਸੇਫਟੀ ਕਵਰ ਹੈ ਉਹ ਰੱਖ ਦੇਣਾ ਹੈ। ਇਹ ਸੇਫਟੀ ਕਵਰ ਮਸ਼ੀਨ ਦੇ ਉੱਤੇ ਲਾਉਣਾ ਬਹੁਤ ਜ਼ਰੂਰੀ ਹੈ। ਹੁਣ ਆਪਾਂ ਸਪਿਨ ਨੂੰ ਔਨ ਕਰਾਂਗੇ। ਇਹਨੂੰ ਆਪਾਂ ਪੂਰੇ ਪੰਜ ਮਿੰਟ ਤੇ ਔਨ ਕਰ ਦੇਣਾ। ਆਹ ਦੇਖੋ ਤੁਸੀਂ, ਹੁਣ ਵਾਸ਼ਿੰਗ ਮਸ਼ੀਨ ਦੇ ਵਿੱਚੋਂ ਜਿਹੜਾ ਪਾਣੀ ਹੈ ਉਹ ਨਿਕਲਣ ਲੱਗ ਗਿਆ, ਕੱਪੜੇ ਸੁੱਕਣ ਲੱਗ ਗਏ। ਜਦ ਇੱਕ ਵਾਰੀ ਪਾਈਪ ਦੇ ਵਿੱਚੋਂ ਪਾਣੀ ਨਿਕਲਣਾ ਬੰਦ ਹੋ ਗਿਆ, ਹੁਣ ਜਿਹੜਾ ਡਰੇਨ ਵਾਲਾ ਪਾਈਪ ਹੈ ਇਹਦੇ ਚੋਂ ਪਾਣੀ ਨਿਕਲਣਾ ਇੱਕ ਵਾਰੀ ਬੰਦ ਹੋ ਗਿਆ, ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ, ਜਿਹੜਾ ਇਹਦੇ 'ਚ ਆਪਾਂ ਨੇ ਪਾਣੀ ਚਲਾਇਆ ਹੋਇਆ ਸੀਗਾ, ਜਿਹੜਾ ਪਾਣੀ ਚੱਲ ਰਿਹਾ ਹੈ, ਇਹਨੂੰ ਆਪਾਂ ਨੇ ਸਪਿਨ ਵਾਲੀ ਸਾਈਡ ਤੇ ਕਰ ਦੇਣਾ। ਉਹ ਜਿੰਨਾ ਵੀ ਇਹ ਕੱਪੜੇ ਦੇ ਵਿੱਚ ਸਰਫ ਵਾਲਾ ਪਾਣੀ ਹੋਊਗਾ ਉਹ ਸਾਰਾ ਇਹ ਪਾਣੀ ਦੇ ਨਾਲ ਆਪਣੇ ਇਹਨੂੰ ਕਹਿ ਲਈਏ ਵੀ ਝੱਲਿਆ ਜਾਊਗਾ ਜਾਂ ਰਿੰਸ ਹੋ ਜਾਊਗਾ, ਸੁੱਕ ਜੂਗਾ ਜਾਣੀ ਕਿ। ਹੁਣ ਜਿੰਨਾ ਵੀ ਜਾਣੀ ਸਰਫ ਵਾਲਾ ਪਾਣੀ ਹੈ ਉਹ ਸਾਰਾ ਆਪਣਾ ਸਾਫ਼ ਪਾਣੀ ਦੇ ਨਾਲ ਬਾਹਰ ਨਿਕਲ ਜਾਣਾ। ਜਿਹੜਾ ਟਾਈਮਰ ਹੈ ਘੁੰਮ ਕੇ ਇੱਕ ਮਿੰਟ ਤੇ ਆ ਗਿਆ। ਹੁਣ ਆਪਾਂ ਪਾਣੀ ਹੈ ਜਿਹੜਾ ਇਹਦੇ ਵਿੱਚ ਆਪਾਂ ਪਾਣੀ ਲਾਇਆ ਸੀ, ਪਾਣੀ ਨੂੰ ਬੰਦ ਕਰ ਦਾਂਗੇ। ਕੱਪੜਾ ਕੱਢ ਕੇ ਦੇਖਦੇ ਹਾਂ। ਆਹ ਦੇਖੋ ਤੁਸੀਂ, ਕੱਪੜਾ ਬਿਲਕੁਲ ਸਾਫ਼ ਹੋ ਗਿਆ, ਕੋਈ ਸਰਫ ਨਹੀਂ ਹੈਗਾ ਇਹਦੇ 'ਚ। ਅੱਜ ਤੁਹਾਨੂੰ ਆਪਾਂ ਪਾਣੀ 'ਚ ਡਬੋ ਕੇ ਵੀ ਦਿਖਾ ਦਿੰਦੇ ਹਾਂ ਵੀ ਕੱਪੜੇ 'ਚ ਕੋਈ ਸਰਫ ਨਹੀਂ ਹੈਗਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਪਿਆ ਪਾਣੀ, ਕੋਈ ਸਰਫ ਨਹੀਂ ਹੈਗਾ ਕੱਪੜੇ 'ਚ। ਇਸ ਤਰ੍ਹਾਂ ਤੁਸੀਂ ਵੀ ਇਹ ਜਿਹੜਾ ਫੰਕਸ਼ਨ ਹੈ ਇਹਦਾ ਇਸਤੇਮਾਲ ਕਰ ਸਕਦੇ ਹੋ।